ਜਿਹੜਾ ਹਰ ਵਾਰ ਦਿੱਲੀ ਖੜਾ ਕਰਦੀ ਹੈ, ਹਰ ਵਾਰ ਦਿੱਲੀ ਰੌਲਾ ਪਾਉਂਦੀ ਹੈ, ਤੇ ਪਰ ਉਹਦਾ ਹੱਲ ਕੱਢਣ ਲਈ ਕਦੇ ਗੰਭੀਰਤਾ ਨਾਲ ਚਾਰਜੋਈ ਨਹੀਂ ਹੋਈ। ਦਿੱਲੀ ਦੇ ਤਖਤ ਤੇ ਜਿਹੜਾ ਵਿਅਕਤੀ ਬੈਠ ਜਾਂਦਾ ਹੈ, ਉਸ ਨੂੰ ਪੰਜਾਬ ਦਾ ਧੂੰਆਂ ਦਿਖਣ ਲੱਗ ਜਾਂਦਾ ਹੈ, ਤੇ ਜਿਹੜੀ ਧਿਰ ਪੰਜਾਬ 'ਚ ਬੈਠੀ ਹੁੰਦੀ ਹੈ, ਉਹ ਚਾਹੇ ਦਿੱਲੀ ਤੇ ਵੀ ਰਾਜ ਕਰਕੇ ਆਈ ਹੋਵੇ, ਫਿਰ ਉਹ ਦੂਏ ਪਾਸੇ ਖੜੀ ਹੋ ਜਾਂਦੀ ਹੈ। ਪੰਜਾਬ ਦੀ ਹਵਾ ਦੇ ਪੱਧਰ ਨਾਲੋਂ ਕਿਤੇ ਗੁਣਾ ਜ਼ਿਆਦਾ, ਕਈ ਗੁਣਾ ਜ਼ਿਆਦਾ ਦਿੱਲੀ ਦੀ ਆਬੋ ਹਵਾ ਖਰਾਬ ਹੈ। ਪਰ ਦਿੱਲੀ ਵਾਲੇ ਕਹਿੰਦੇ ਨਹੀਂ ਜੀ, ਇਹ ਦੀਵਾਲੀ ਦੇ ਪ੍ਰਦੂਸ਼ਣ ਕਰਕੇ ਮਸਲਾ ਨਹੀਂਗਾ, ਇਹ ਦੀਵਾਲੀ ਦੇ ਪਟਾਕਿਆਂ ਦਾ ਧੂੰਆਂ ਨਹੀਂਗਾ, ਇਹ ਤਾਂ ਜੀ ਪੰਜਾਬ ਦੀ ਪਰਾਲੀ ਦਾ ਮਸਲਾ। ਪੰਜਾਬ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਰਾਲੀ ਸੜਨ ਦੇ ਮਾਮਲੇ ਘਟੇ ਨੇ ਤੇ ਇਸ ਵਾਰ ਅਜੇ ਉਨੀ ਵਾਢੀ ਨਹੀਂ ਹੋਈ, ਤੇ ਫਿਰ ਪਰਾਲੀ ਨੂੰ ਅੱਗ ਲੱਗਣ ਦਾ ਪਹਿਲੂ ਕਿੱਥੋਂ? ਇਹ ਹਰ ਵਾਰ ਤੁਸੀਂ, ਅਸੀਂ, ਸਮਾਜ, ਮਨੁੱਖ ਤੇ ਸਿਸਟਮ ਨੂੰ ਸਹੀ ਕਰਨਾ ਕਿਹਨੇ ਹੈ? ਸੂਬਾਈ ਸਰਕਾਰਾਂ, ਕੇਂਦਰ ਸਰਕਾਰਾਂ, ਪ੍ਰਸ਼ਾਸਨ, ਉਹਨਾਂ ਦਾ ਰੋਲ ਕਿੱਥੇ ਹੈ? ਮੁਹੰਮਦ ਮੁਸਤਫਾ ਹੁਣ ਕਹਿੰਦੇ ਜੀ ਮੈਂ ਤਾਂ ਇੱਕ ਪੁੱਤ ਗਵਾਇਆ, ਇਸ ਲਈ ਮੈਨੂੰ ਤਕਲੀਫ ਹੈ। ਜੋ ਮੁੰਡਾ ਦੋਸ਼ ਲਾ ਰਿਹਾ ਉਹ ਕਿੰਨੇ ਸੱਚੇ ਨੇ, ਜਿੰਨੀ ਸਫਾਈ ਤੁਸੀਂ ਦੇ ਰਹੇ ਹੋ ਕਿੰਨੀ ਸੱਚੀ ਹੈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਦੀਵਾਲੀ ਦਾ ਤਿਉਹਾਰ ਤੇ ਬੰਦੀ ਛੋੜ ਦਿਵਸ ਦੇਸ਼ ਭਰ ਦੇ ਵਿੱਚ ਮਨਾਇਆ ਗਿਆ ਪੂਰੇ ਉਤਸ਼ਾਹ ਨਾਲ, ਪੂਰੀ ਸ਼ਰਧਾ ਨਾਲ, ਪੂਰੇ ਜੋਸ਼ੋ ਖਰੋਸ਼ ਨਾਲ, ਤੇ ਹਰ ਰੰਗ ਵਿਖਰਿਆ। ਪਰ ਇੱਕ ਪਹਿਲੂ ਜਿਹੜਾ ਹਰ ਵਾਰ ਦੀਵਾਲੀ ਤੋਂ ਬਾਅਦ ਸਵਾਲ ਖੜਾ ਕਰਦਾ, ਉਹ ਇਸ ਵਾਰ ਫੇਰ ਸਵਾਲ ਆ ਬਣਿਆ। ਦੀਵਾਲੀ ਤੋਂ ਬਾਅਦ ਕਹਿੰਦੇ ਜੀ ਦਿੱਲੀ ਦੀ ਹਵਾ ਹੋ ਗਈ ਖਰਾਬ ਤੇ ਨਾਂ ਲੱਗ ਗਿਆ ਪਰਾਲੀ ਦਾ। ਬਿਲਕੁਲ ਜੀ, ਇਹ ਸਵਾਲ ਉਹ ਹੈ ਜਿਹੜਾ ਹਰ ਵਾਰ ਦਿੱਲੀ ਖੜਾ ਕਰਦੀ ਹੈ, ਹਰ ਵਾਰ ਦਿੱਲੀ ਰੌਲਾ ਪਾਉਂਦੀ ਹੈ, ਤੇ ਪਰ ਉਹਦਾ ਹੱਲ ਕੱਢਣ ਲਈ ਕਦੇ ਗੰਭੀਰਤਾ ਨਾਲ ਚਾਰਜੋਈ ਨਹੀਂ ਹੋਈ। ਦਿੱਲੀ ਦੇ ਤਖਤ ਤੇ ਜਿਹੜਾ ਵਿਅਕਤੀ ਬੈਠ ਜਾਂਦਾ ਹੈ, ਉਸ ਨੂੰ ਪੰਜਾਬ ਦਾ ਧੂੰਆਂ ਦਿਖਣ ਲੱਗ ਜਾਂਦਾ ਹੈ, ਤੇ ਜਿਹੜੀ ਧਿਰ ਪੰਜਾਬ 'ਚ ਬੈਠੀ ਹੁੰਦੀ ਹੈ, ਉਹ ਚਾਹੇ ਦਿੱਲੀ ਤੇ ਵੀ ਰਾਜ ਕਰਕੇ ਆਈ ਹੋਵੇ, ਫਿਰ ਉਹ ਦੂਏ ਪਾਸੇ ਖੜੀ ਹੋ ਜਾਂਦੀ ਹੈ। ਇੱਕ ਵਾਰ ਫਿਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਇਸ ਕਦਰ ਵਿਗੜਿਆ ਕਿ ਦੁਨੀਆ ਦੇ ਪ੍ਰਮੁੱਖ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਸਭ ਤੋਂ ਮੂਹਰੇ ਜਾ ਖਲੋਤਾ ਦਿੱਲੀ। ਹਰਿਆਣਾ 'ਚ ਵੀ ਕਈ ਥਾਵਾਂ ਤੇ ਆਬੋ ਹਵਾ ਖਰਾਬ ਹੈ, ਪੰਜਾਬ ਦੀ ਸਥਿਤੀ ਵੀ ਹੈਗੀ ਹੈ, ਹੋਰ ਸੂਬਿਆਂ ਦੇ ਕਈ ਸ਼ਹਿਰਾਂ, ਕਸਬਿਆਂ, ਖੇਤਰਾਂ ਦੀ ਸਥਿਤੀ ਬਹੁਤ ਖਤਰਨਾਕ ਪੱਧਰ ਤੇ ਹੈ। ਪਰ ਪੰਜਾਬ ਦੀ ਹਵਾ ਦੇ ਪੱਧਰ ਨਾਲੋਂ ਕਿਤੇ ਗੁਣਾ ਜ਼ਿਆਦਾ, ਕਈ ਗੁਣਾ ਜ਼ਿਆਦਾ ਦਿੱਲੀ ਦੀ ਆਬੋ ਹਵਾ ਖਰਾਬ ਹੈ। ਪਰ ਦਿੱਲੀ ਵਾਲੇ ਕਹਿੰਦੇ ਨਹੀਂ ਜੀ, ਇਹ ਦੀਵਾਲੀ ਦੇ ਪ੍ਰਦੂਸ਼ਣ ਕਰਕੇ ਮਸਲਾ ਨਹੀਂਗਾ, ਇਹ ਦੀਵਾਲੀ ਦੇ ਪਟਾਕਿਆਂ ਦਾ ਧੂੰਆਂ ਨਹੀਂਗਾ, ਇਹ ਤਾਂ ਜੀ ਪੰਜਾਬ ਦੀ ਪਰਾਲੀ ਦਾ ਮਸਲਾ ਹੈ। ਮੈਂ ਕਹਿੰਦਾ ਤੁਸੀਂ ਜੇ ਇਹ ਵੀ ਕਹਿ ਦਿੰਦੇ ਕਿ ਵੀ ਪਟਾਕੇ ਤੇ ਪਰਾਲੀ ਕਰਕੇ ਮਸਲਾ ਹੈ, ਤਾਂ ਵੀ ਕੋਈ ਸਮਝ ਲੈਂਦਾ। ਬਿਲਕੁਲ ਪੰਜਾਬ ਦੇ ਵਿੱਚ ਪਰਾਲੀ ਸਾੜਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਕਈ ਵਾਰ ਧੱਕਾਸ਼ਾਹੀ ਵੀ ਕਰਦੀਆਂ ਨੇ ਸਰਕਾਰਾਂ ਨੂੰ ਦੱਸਣ ਲਈ, ਦਿਖਾਉਣ ਲਈ ਕਿ ਸਾਡੇ ਕੋਲ ਕੋਈ ਹੀਲਾ ਨਹੀਂ ਹੈਗਾ, ਸਾਡੇ ਕੋਲ ਕੋਈ ਹੱਲ ਨਹੀਂ ਹੈਗਾ, ਤੁਸੀਂ ਫਸਲਾਂ ਦਾ, ਜਿੰਸਾਂ ਦਾ ਪੂਰਾ ਭਾਅ ਵੀ ਨਹੀਂ ਦਿੰਦੇ, ਤੁਸੀਂ ਮੁੱਲ ਵੀ ਪੂਰਾ ਨਹੀਂ ਤਾਰਦੇ ਤੇ ਉਲਟਾ ਪਰਾਲੀ ਸੰਭਾਲਣ ਦੇ ਸਹੀ ਉਪਰਾਲੇ ਵੀ ਨਹੀਂ ਹੁੰਦੇ, ਆ ਜੋ ਵੀ ਸਬਸਿਡੀ ਵਾਲਾ ਖੇਡ ਚੱਲਦਾ ਇਹ ਤੋਂ ਉੱਤੇ ਵੀ ਵਾਕਫ ਹਾਂ। ਪਰ ਉਸ ਦੇ ਬਾਵਜੂਦ ਪੰਜਾਬ ਦੇ ਖੇਤਾਂ 'ਚ ਤੁਸੀਂ ਹੁਣ ਪਰਾਲੀ ਦੀਆਂ ਪੰਡਾਂ ਬਣਦੀਆਂ ਦੇਖਦੇ ਹੋ, ਢੇਰੀਆਂ ਲੱਗੀਆਂ ਦੇਖਦੇ ਹੋ, ਢੋਆ ਢਵਾਈ ਹੁੰਦੀ ਦੇਖਦੇ ਹੋ, ਮਸ਼ੀਨਾਂ ਲੱਗੀਆਂ ਦੇਖਦੇ ਹੋ। ਤੇ ਇਸ ਮੌਕੇ ਅਜੇ ਪੰਜਾਬ ਦੇ ਵਿੱਚ ਉਸ ਕਣ ਝੋਨੇ ਦੀ ਵਾਢੀ ਨੇ ਰਫ਼ਤਾਰ ਨਹੀਂ ਫੜੀ ਤੇ ਫਿਰ ਪਰਾਲੀ ਦੀ ਅੱਗ ਐਡੀ ਵੱਡੀ ਕਿੱਡੀ ਹੋ ਗਈ ਕਿ ਜਿਹੜੀ ਦਿੱਲੀ ਤੱਕ ਫਿਰ ਜਾ ਅੱਪੜੀ। ਹਰ ਵਾਰ ਇਹ ਸਵਾਲ ਆਉਂਦਾ। ਜੋ ਜੇ ਦੀਵਾਲੀ ਔਰ ਬੰਦੀ ਛੋੜ ਦਿਵਸ ਦੇ ਹਵਾਲੇ ਨਾਲ ਆਪਾਂ ਦੇਖੀਏ ਤਾਂ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿਖੇ ਕਹਿੰਦੇ ਇੱਕ ਲੱਖ ਦੇ ਕਰੀਬ ਘਿਓ ਦੇ ਦੀਵੇ ਬਲੇ, ਇੱਕ ਲੱਖ ਤੋਂ ਵੱਧ, ਤਿੰਨ ਲੱਖ ਦੇ ਕਰੀਬ ਸ਼ਰਧਾਲੂਆਂ ਨੇ ਮੱਥਾ ਟੇਕਿਆ ਤੇ ਇੱਕ ਲੱਖ ਦੇ ਕਰੀਬ ਘਿਓ ਦੇ ਦੀਵੇ ਹੀ ਦੀਵੇ ਸੀ। ਮੋਮਬੱਤੀਆਂ ਵੀ ਬਲੀਆਂ ਪਰ ਦੀਵਿਆਂ ਦਾ ਬਲਣਾ। ਤੇ ਫਿਰ ਪੰਜਾਬ ਭਰ ਦੇ ਵਿੱਚ ਕਿੰਨੇ ਹੀ ਸਰ੍ਹੋਂ ਔਰ ਘਿਓ ਦੇ ਤੇਲ ਦੇ ਦੀਵੇ ਕਿੰਨੀਆਂ ਧਾਰਮਿਕ ਸਥਾਨਾਂ ਦੇ ਉੱਤੇ, ਸਾਂਝੀਆਂ ਥਾਵਾਂ ਦੇ ਉੱਤੇ, ਘਰਾਂ ਦੇ ਬਨੇਰਿਆਂ, ਦੇਹਲੀਆਂ ਦੇ ਉੱਤੇ ਬਲੇ, ਜਿਹੜੇ ਵਾਤਾਵਰਨ ਨੂੰ ਸ਼ੁੱਧ ਕਰਨ ਦਾ ਰੋਲ ਨਿਭਾਉਂਦੇ ਨੇ, ਉਹ ਦੇਸ਼ ਭਰ 'ਚ ਬਲੇ। ਪਰ ਇਸ ਦੇ ਨਾਲ ਕਾਰੋਬਾਰੀ ਤਰੀਕੇ ਨਾਲ, ਜਿਵੇਂ ਪੂਰੇ ਪਲੈਨਡ ਤਰੀਕੇ ਨਾਲ ਬੰਬ ਪਟਾਕਿਆਂ ਨੂੰ ਜੋੜਿਆ ਗਿਆ, ਜਿਹੜਾ ਪ੍ਰਦੂਸ਼ਣ ਦਾ ਮੁੱਖ ਕਾਰਨ ਬਣਦੇ ਨੇ ਜੀਵ ਜੰਤੂਆਂ ਲਈ, ਪੰਛੀਆਂ ਲਈ, ਬੇਜ਼ੁਬਾਨਿਆਂ ਲਈ, ਬਜ਼ੁਰਗਾਂ ਲਈ, ਛੋਟੇ ਮਾਸੂਮ ਬੱਚਿਆਂ ਲਈ, ਉਹਨਾਂ ਲਈ ਉਹ ਧਮਾਕਾ ਇੱਕ ਵੱਡੀ ਮੁਸ਼ਕਲ ਤੇ ਵੱਡਾ ਸਮੱਸਿਆ ਹੈ। ਤੇ ਦੂਸਰੇ ਪਾਸੇ ਇਹਦੇ ਵਿੱਚੋਂ ਨਿਕਲਣ ਵਾਲਾ ਜ਼ਹਿਰੀਲਾ ਧੂੰਆਂ ਇੱਕ ਵੱਡਾ ਸਵਾਲ ਖੜਾ ਕਰਦਾ। ਕਹਿੰਦੇ ਜੀ ਮਾਨਯੋਗ ਸੁਪਰੀਮ ਕੋਰਟ ਨੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪਟਾਕੇ ਚਲਾਉਣ ਲਈ ਦੋ ਘੰਟੇ ਦੀ ਇਜਾਜ਼ਤ ਦਿੱਤੀ ਸੀ ਅੱਠ ਤੋਂ ਦਸ ਵਜੇ ਤੱਕ, ਤੇ ਨਾਲ ਹੀ ਇਹ ਵੀ ਹਦਾਇਤ ਸੀ ਕਿ ਭਾਈ ਗ੍ਰੀਨ ਪਟਾਕੇ ਚਲਾਉਣੇ ਆ। ਹੁਣ ਜੀ ਕਿਹੜਾ ਚੈੱਕ ਕਰਕੇ ਆਇਆ ਜੀ ਲੈਵਲ? ਨਾ ਤਾਂ ਫੈਕਟਰੀਆਂ ਰੁਕਦੀਆਂ ਜਨਾਬ, ਨਾ ਸਪਲਾਇਰ ਰੁਕਦੇ ਆ, ਤੇ ਨਾ ਵੇਚਣ ਵਾਲਾ ਰੁਕਦਾ ਤੇ ਨਾ ਚਲਾਉਣ ਵਾਲਾ ਰੁਕਦਾ। ਹਾਂ, ਜਦੋਂ ਸਮੀਖਿਆ ਦੀ ਵਾਰੀ ਆਉਂਦੀ ਹੈ ਤਾਂ ਫਿਰ ਪੰਜਾਬ ਤੇ ਪੰਜਾਬ ਦੀ ਪਰਾਲੀ ਚੇਤੇ ਆ ਜਾਂਦੀ ਹੈ। ਨਾ ਕਿਸੇ ਨੇ ਅੱਠ ਤੋਂ ਦਸ ਦੀ ਘੜੀ ਦੇਖੀ, ਠੀਕ ਹੈ, ਇੱਕਾ ਦੁੱਕਾ ਕਾਰਵਾਈਆਂ ਵੀ ਹੋਈਆਂ ਕਿ ਪਰਚੇ ਵੀ ਕੱਟ ਦਿਓ ਜੀ, ਇਹਦੇ ਤੇ ਜੀ ਜੁਰਮਾਨਾ ਵੀ ਲਾ ਦਿਓ ਜੀ, ਹੋਇਆ। ਪਰ ਕੁੱਲ ਮਿਲਾ ਕੇ ਸਾਰੀ ਰਾਤ ਦਿੱਲੀ 'ਚ ਧਮਾਕੇ, ਬੰਬ, ਪਟਾਕੇ, ਫੁੱਲਝੜੀਆਂ, ਅਨਾਰ, ਆਤਿਸ਼ਬਾਜ਼ੀ ਚੱਲਦੀ ਰਹੀ ਤੇ ਸਵੇਰ ਨੂੰ ਜਦ ਦਿੱਲੀ ਉੱਠੀ ਤੇ ਸਾਰੇ ਦਿੱਲੀ ਦੇ ਉੱਤੇ ਧੂਏ ਦਾ ਗੁਬਾਰ ਸੀ। ਵੈਸੇ ਤਾਂ ਪਹਿਲਾਂ ਹੀ ਬੱਦਲ ਛਾਏ ਰਹਿੰਦੇ ਨੇ ਤੇ ਉਹਦੇ ਵਿੱਚ ਕਿੰਨੀ ਤਰ੍ਹਾਂ ਦਾ ਦਿੱਲੀ ਦਾ ਆਪਣਾ ਗੰਦ ਪ੍ਰਦੂਸ਼ਣ ਸ਼ਾਮਲ ਹੈ। ਤੇ ਇਸ ਗੁਬਾਰ ਨੂੰ ਦੇਖ ਕੇ ਸਿਰਸਾ ਸਾਹਿਬ ਨੂੰ ਪੰਜਾਬ ਦੀ ਚੇਤੇ ਆ ਗਈ। ਮਨਜਿੰਦਰ ਸਿਰਸਾ ਕਹਿੰਦੇ ਜੀ ਇਹ ਤਾਂ ਪੰਜਾਬ ਦੀ ਪਰਾਲੀ ਦਾ ਧੂੰਆਂ ਹੈ।
ਮੈਂ ਕਹਿੰਦਾ ਧੂੰਆਂ ਮਸਲਾ ਹੈ ਜਨਾਬ, ਪਰਾਲੀ ਦਾ ਧੂੰਆਂ ਵੀ ਮਸਲਾ ਹੈ। ਜੇ ਪੰਜਾਬ 'ਚ ਸੜ ਰਹੀ ਹੈ ਤਾਂ ਪੰਜਾਬ ਲਈ ਮਸਲਾ ਹੈ, ਜੇ ਰਾਜਸਥਾਨ, ਹਰਿਆਣਾ, ਯੂਪੀ 'ਚ ਸੜ ਰਹੀ ਹੈ ਪਰਾਲੀ ਤਾਂ ਉਹਦੇ ਲਈ ਮਸਲਾ ਹੈ। ਪਰ ਇਸ ਮਸਲੇ ਨੂੰ ਸੈਂਟਰ ਸਰਕਾਰ ਆਪਣਾ ਮਸਲਾ ਲੈ ਕੇ ਨਜਿੱਠਦੀ ਕਿਉਂ ਨਹੀਂ? ਤੇ ਹੁਣ ਸਵਾਲ ਇਹ ਹੈ ਕਿ ਜੇਕਰ ਇਹ ਸੱਚਮੁੱਚ ਇਹੀ ਪਹਿਲੂ ਸੀ ਤੇ ਫਿਰ ਜਨਾਬ ਹੱਲ ਕਰ ਲੈਂਦੇ ਤੁਸੀਂ। ਹੁਣ ਤਾਂ ਤੁਹਾਡੀ ਦਿੱਲੀ 'ਚ ਛੱਡੋ, ਸੈਂਟਰ 'ਚ ਸਰਕਾਰ ਹੈ ਔਰ ਲਗਾਤਾਰ ਸਰਕਾਰ ਹੈ, ਤੇ ਉਸ ਦੇ ਬਾਵਜੂਦ ਵੀ ਹੱਲ ਕਿਉਂ ਨਹੀਂ? ਤੇ ਜਿੱਦਾਂ ਹੀ ਮਨਜਿੰਦਰ ਸਿਰਸਾ ਨੇ ਪੰਜਾਬ ਦੇ ਨਾਂ ਤੇ ਇਹ ਪਰਚਾ ਫਾੜਿਆ ਕਿ ਜੀ, ਤੇ ਜਦੇ aamadmiparty ਦੇ ਬੁਲਾਰੇ ਚੈਨਲਾਂ ਤੇ ਬੈਠ ਕੇ ਬੋਲਣ ਲੱਗੇ ਕਿ ਨਹੀਂ ਜੀ, ਦਿੱਲੀ ਦੀ bjp ਸਰਕਾਰ ਝੂਠ ਬੋਲਦੀ ਹੈ ਜੀ, ਪੰਜਾਬ ਵਾਲਾ ਧੂੰਆਂ ਉੱਥੇ ਕਿੱਥੇ ਚਲਾ ਗਿਆ ਜੀ, ਪੰਜਾਬ ਦੀ ਗੁਣਵੱਤਾ ਬਿਲਕੁਲ ਪੰਜਾਬ ਦੀ ਗੁਣਵੱਤਾ ਦਿੱਲੀ ਦੇ ਮੁਕਾਬਲੇ ਚੰਗੀ ਹੈ। ਪਰ ਇਹ ਪਹਿਲੀ ਵਾਰ ਨਹੀਂ ਜਨਾਬ, ਜਦੋਂ aamadmiparty ਦੀ ਸਰਕਾਰ ਸੀ kejriwal ਤਦ ਪੰਜਾਬ ਤੇ ਦੋਸ਼ ਮੜ੍ਹਦੇ ਸੀ, ਕਿਉਂਕਿ ਤਦ ਇੱਥੇ ਪੰਜਾਬ 'ਚ congress ਦੀ ਸਰਕਾਰ ਸੀ ਜਾਂ ਅਕਾਲੀ bjp ਦੀ ਸਰਕਾਰ ਸੀ ਪਹਿਲਾਂ। ਸੋ ਜਦੋਂ aamadmiparty ਸਰਕਾਰ ਆ ਗਈ ਫਿਰ ਦਿੱਲੀ ਦੇ kejriwal ਨੂੰ ਪੰਜਾਬ ਦਾ ਧੂੰਆਂ ਨਹੀਂ ਚੁਭਿਆ, ਪਰ ਹੁਣ bjp ਨੂੰ ਚੁਭਣ ਲੱਗ ਪਿਆ। ਸੋ ਇਹ ਸਿਆਸੀ ਧੂੰਆਂ ਹੈ ਕਿ ਪਰਾਲੀ ਦਾ ਧੂੰਆਂ ਹੈ? ਤੇ ਜਿਹੜਾ ਦਿੱਲੀ ਦੇ ਵਿੱਚ ਆਪਣੀ ਬੰਬ ਪਟਾਕਿਆਂ ਦੀ ਔਰ ਬਾਕੀ ਚੀਜ਼ਾਂ ਦਾ ਉੱਥੇ ਪ੍ਰਦੂਸ਼ਣ ਹੈ, ਕੂੜੇ ਕਰਕਟ ਦਾ ਸਾਰਾ, ਉਹਦੇ ਲਈ ਕਿਹਨੇ ਚਾਰਜੋਈ ਕਰਨੀ ਹੈ ਜੀ? ਸਵਾਲ ਤਾਂ ਇਹ ਵੀ ਜੇਕਰ ਇਸੇ ਹਵਾਲੇ ਨਾਲ ਜਾਣਾ ਹੋਵੇ, ਕਹਿੰਦੇ ਜੀ ਪਰਾਲੀ ਸੜਨ ਦੇ ਮਾਮਲੇ ਪੰਜਾਬ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਝੱਤਰ ਫੀਸਦੀ ਘਟਿਆ, ਇਹ ਤਰੀਕਾਂ ਦਾ ਹਵਾਲੇ 'ਚ ਦੇਖਣਾ ਹੋਵੇ ਤੇ ਜਿਹਦੇ ਇਹਦੇ ਪਹਿਲੂ ਨਾਲ ਦੇਖਣਾ ਤਾਂ ਯੂਪੀ ਦੇ ਵਿੱਚ ਕਹਿੰਦੇ ਜੀ ਪੰਜ ਸੌ ਸਤਾਹਠ ਮਾਮਲੇ ਆ, ਪੰਜਾਬ ਦੇ ਵਿੱਚ ਤਿੰਨ ਸੌ ਕੁਛ ਦੇ ਮਾਮਲੇ ਆ, ਹੈਂ ਮੱਧ ਪ੍ਰਦੇਸ਼ ਦੇ ਵਿੱਚ ਵੀ ਤਿੰਨ ਸੌ ਕੁਛ ਮਾਮਲੇ ਆ, ਰਾਜਸਥਾਨ 'ਚ ਦੋ ਸੌ ਤੋਂ ਵੱਧ ਮਾਮਲੇ ਆ, ਹਰਿਆਣਾ 'ਚ ਇਕਵੰਜਾ ਕੁ ਮਾਮਲੇ ਆ, ਦਿੱਲੀ 'ਚ ਵੀ ਉੱਕਾ ਦੁੱਕਾ ਮਾਮਲੇ ਆ। ਮਤਲਬ ਪੰਜਾਬ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਰਾਲੀ ਸੜਨ ਦੇ ਮਾਮਲੇ ਘਟੇ ਨੇ ਤੇ ਇਸ ਵਾਰ ਅਜੇ ਉਨੀ ਵਾਢੀ ਨਹੀਂ ਹੋਈ, ਤੇ ਫਿਰ ਪਰਾਲੀ ਨੂੰ ਅੱਗ ਲੱਗਣ ਦਾ ਪਹਿਲੂ ਕਿੱਥੋਂ? ਇਹ ਹਰ ਵਾਰ ਦਿੱਲੀ ਦੀ ਆਬੋ ਹਵਾ ਖਰਾਬ ਹੋਣ ਦਾ ਦੋਸ਼ ਪੰਜਾਬ ਦੇ ਸਿਰ ਤੇ ਮੜ੍ਹਨਾ ਬਹੁਤ ਆਸਾਨ ਹੈ ਜਨਾਬ, ਇਹ ਕਮਾਲ ਹੈ। ਹਾਂ, ਵਾਰ-ਵਾਰ ਸਵਾਲ ਆ ਰਿਹਾ ਝੋਨੇ ਦਾ, ਚਲੋ ਆਪਾਂ ਝੋਨੇ ਦੇ ਹਵਾਲੇ ਨਾਲ ਵੀ ਗੱਲ ਕਰ ਲੈਂਦੇ ਹਾਂ। ਮੰਡੀ ਦੇ ਵਿੱਚ ਕਈ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਢੇਰੀਆਂ ਲੱਗੀਆਂ ਰਹਿ ਗਈਆਂ, ਖਰੀਦ ਨਹੀਂ ਹੋਈ, ਉਹਨਾਂ ਨੂੰ ਦੀਵਾਲੀ ਖੇਤਾਂ ਖੇਤਾਂ 'ਚ ਮੰਡੀਆਂ 'ਚ ਕੱਟਣੀ ਪਈ, ਮਤਲਬ ਉਹਨਾਂ ਦੀ ਦੀਵਾਲੀ ਮੰਡੀਆਂ ਦੀ ਢੇਰੀਆਂ ਤੇ ਬੀਤੀ। ਪੰਜਾਬ ਦੇ ਵਿੱਚ ਅਜੇ ਵੀ ਝੋਨੇ ਦੀ ਵਾਢੀ ਨੇ ਪੂਰਾ ਜ਼ੋਰ ਨਹੀਂ ਫੜਿਆ। ਪੰਜਾਬ ਸਰਕਾਰ ਵੱਲੋਂ, ਕੇਂਦਰ ਵੱਲੋਂ, ਖਰੀਦ ਏਜੰਸੀਆਂ ਵੱਲੋਂ ਇੱਕ ਟੀਚਾ ਜਿਹੜਾ ਨਿਸ਼ਚਿਤ ਕੀਤਾ ਗਿਆ ਕਿ ਇਸ ਵਾਰ ਪੰਜਾਬ ਦੇ ਵਿੱਚ ਇੱਕ ਸੌ ਬਹੱਤਰ ਲੱਖ ਮੀਟ੍ਰਿਕ ਟਨ ਝੋਨੇ ਦੀ ਪੈਦਾਵਾਰ ਦਾ ਅੰਦਾਜ਼ਾ ਕਿ ਇੰਨੀ ਮੰਡੀਆਂ 'ਚ ਆ ਜਾਣੀ ਹੈ, ਬਾਜ਼ਾਰ 'ਚ ਆ ਜਾਣੀ ਹੈ। ਪਰ ਅਜੇ ਤੱਕ ਕਹਿੰਦੇ ਜੀ ਚੁਤਾਲੀ ਸਾਢੇ ਚੁਤਾਲੀ ਲੱਖ ਮੀਟ੍ਰਿਕ ਟਨ ਹੀ ਝੋਨਾ ਬਾਹਰ ਆਇਆ, ਜਿਹਦੇ ਵਿੱਚੋਂ ਬਿਆਲੀ ਲੱਖ ਮੀਟ੍ਰਿਕ ਟਨ ਤੋਂ ਵੱਧ ਦਾ ਝੋਨੇ ਦੀ ਖਰੀਦ ਹੋ ਚੁੱਕੀ ਹੈ। ਅੱਜ ਸ਼ਾਮ ਤੱਕ ਦੇ ਜੇ ਅੰਕੜੇ ਸ਼ਾਮਲ ਕਰ ਲੋਗੇ ਤਾਂ ਹੋ ਸਕਦਾ ਚੁਤਾਲੀ ਪੰਤਾਲੀ ਪਹੁੰਚ ਜਾਵੇ ਤੇ ਉਹੀ ਜੀ ਫਿਰ ਆਮਦ ਵੀ ਵੱਧ ਜਾਣੀ ਹੈ। ਪਰ ਸਵਾਲ ਹੈ ਟੀਚੇ ਦਾ, ਜਿਹੜਾ ਇੱਕ ਸੌ ਬਹੱਤਰ ਲੱਖ ਮੀਟ੍ਰਿਕ ਟਨ ਝੋਨਾ ਪੈਦਾਵਾਰ ਦਾ ਟੀਚਾ ਰੱਖਿਆ, ਇਹਦਾ ਮਤਲਬ ਉਹ ਐਤਕੀਂ ਸਰ ਹੋਏਗਾ ਕਿ ਨਹੀਂ, ਉੱਥੇ ਤੱਕ ਪਹੁੰਚ ਹੋਏਗੀ ਕਿ ਨਹੀਂ? ਕਿਉਂਕਿ ਪੰਜਾਬ ਦਾ ਕਿੰਨਾ ਖੇਤਰ, ਜਿਹੜੇ ਸੱਤ ਅੱਠ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹ ਦੀ ਮਾਰ ਹੇਠ ਆਏ, ਜਿੱਥੇ ਹਜ਼ਾਰਾਂ ਏਕੜ ਖੇਤ ਤਬਾਹ ਹੋ ਗਏ, ਖੇਤ ਹੜ੍ਹ ਗਏ, ਤੇ ਉੱਥੇ ਫਸਲ ਕਿੱਥੇ ਬਚੀ ਜੀ? ਇੱਕ ਤਾਂ ਉਹ ਪਹਿਲੂ। ਦੂਸਰਾ, ਓਵਰਆਲ ਮੀਂਹ ਪੈਣ ਕਰਕੇ ਜਿਹੜੀ ਝੋਨੇ ਦੀ ਪੈਦਾਵਾਰ ਤੇ ਅਸਰ ਪਿਆ, ਉਹਦੇ ਸਿੱਟੇ ਤੇ ਅਸਰ ਪਿਆ, ਨਮੀ ਵੱਧ ਗਈ, ਅਜੇ ਤੱਕ ਵਾਢੀ ਨਹੀਂ ਜ਼ੋਰ ਫੜ ਸਕੀ, ਬੂਟਾ ਛੋਟਾ ਰਹਿ ਗਿਆ, ਫਿਰ ਇਹਦੇ ਵਿੱਚ ਚੀਨੀ ਵਾਇਰਸ ਆ ਗਿਆ, ਉਹਨੇ ਦਾਣਾ ਮੋਜੂ ਕਰਤਾ, ਕਮਜ਼ੋਰ ਕਰਤਾ। ਇਹ ਸਾਰੇ ਪਹਿਲੂ ਵੀ ਇਹਦੇ ਨਾਲ ਗੌਰ ਫਰਮਾਉਣ ਵਾਲੇ ਨੇ। ਸੋ ਇਸ ਵਾਰ ਪੰਜਾਬ 'ਚ ਝੋਨੇ ਦੀ ਖਰੀਦ ਦਾ ਟੀਚਾ ਪੂਰਾ ਹੋਣ ਦੀ ਸੰਭਾਵਨਾ ਕਾਫੀ ਘੱਟ ਆ, ਤੇ ਇਹਦੇ ਬਾਵਜੂਦ ਵੀ ਮਤਲਬ ਕੇਂਦਰ ਸਰਕਾਰ ਦੀ, ਸੂਬਾ ਸਰਕਾਰ ਦੀ ਕੋਈ ਖੇਤੀ ਨੀਤੀ ਦੇ ਉੱਤੇ ਅਜੇ ਤੱਕ ਅਜਿਹਾ ਕੋਈ ਕੰਮ ਹੁੰਦਾ ਮੈਂ ਨਹੀਂ ਦੇਖ ਰਿਹਾ ਜਿਹੜਾ ਇਹਨਾਂ ਮਸਲਿਆਂ ਦੇ ਵੱਲ ਗੌਰ ਕਰੇ ਕਿ ਜੇਕਰ ਇਹ ਨੁਕਸਾਨ ਹੋ ਰਹੇ ਨੇ ਉਹਦੀ ਭਰਪਾਈ ਕਿੱਥੋਂ ਹੋਣੀ ਆ। ਜਿਹਦੇ ਖੇਤ 'ਚ ਪੈਦਾਵਾਰ ਘਟੀ, ਜਿਹਦਾ ਅਨਾਜ ਘਟਿਆ, ਉਹਦੇ ਉਹਦੀ ਭਰਪਾਈ ਕਿੱਥੋਂ ਹੋਣੀ ਆ? ਇਹ ਸਵਾਲ ਵੀ ਨਾਲ ਤੁਰਿਆ ਆ ਰਿਹਾ। ਤੇ ਪਰਾਲੀ ਵਾਲਾ ਮਸਲਾ ਇਹਦੇ ਨਾਲ ਹੀ ਜੁੜਿਆ। ਇਸ ਲਈ ਜੇ ਅਜੇ ਪੱਚੀ ਛੱਬੀ ਪਰਸੈਂਟ ਵਾਢੀ ਹੋਈ ਆ, ਅਜੇ ਸੱਤਰ ਪਝੱਤਰ ਪਰਸੈਂਟ ਪਈ ਆ, ਤਾਂ ਇਹਦਾ ਮਤਲਬ ਫਿਰ ਵਾਢੀ ਉਹ ਘੱਟ ਹੋਈ ਆ, ਤੇ ਫਿਰ ਇਹਦਾ ਮਤਲਬ ਉਹਨਾਂ ਤਾਂ ਹੈ ਹੀ ਨਹੀਂ ਕਿਸੇ ਪਰਾਲੀ ਸੜਨ ਵਾਲੀ। ਫਿਰ ਵੀ ਦੋਸ਼ ਪੰਜਾਬ ਦੇ ਸਿਰ ਤੇ। ਕੱਲ੍ਹ ਤਾਂ ਤੱਕ ਮਨਜਿੰਦਰ ਸਿਰਸਾ ਤਾਂ ਪੰਜਾਬ ਆ ਕੇ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਦੱਸਣ ਲੱਗਿਆ ਸੀ, ਮਾਝੇ ਦਾ ਪੁੱਤ ਦੱਸਦਾ ਸੀ ਆਪਣੇ ਆਪ ਨੂੰ, ਆਪਣਾ ਗੋਤ ਤੱਕ ਗਿਣਾ ਰਿਹਾ ਸੀ, ਨਾਮ ਤੱਕ ਸਾਰਾ ਕੁਝ ਇੱਥੇ ਦਾ ਜੋੜ ਕੇ ਦੱਸ ਰਿਹਾ ਸੀ, ਤੇ ਹੁਣ ਦਿੱਲੀ ਜਾਂਦੇ ਹੀ ਕਿਉਂ ਰੰਗ ਬਦਲ ਗਿਆ? ਮੈਂ ਕਹਿੰਦਾ ਜਨਾਬ, ਇਸ ਧੂਏ ਦਾ ਹੱਲ ਹੋਣਾ ਚਾਹੀਦਾ, ਚਾਹੇ ਉਹ ਬੰਬ ਪਟਾਕਿਆਂ ਦਾ ਧੂੰਆਂ ਤੇ ਚਾਹੇ ਉਹ ਪਰਾਲੀ ਦਾ ਧੂੰਆਂ ਤੇ ਚਾਹੇ ਉਹ ਗੱਡੀਆਂ, ਕਾਰਾਂ, ਫੈਕਟਰੀਆਂ, ਚਿਮਨੀਆਂ ਚੋਂ ਨਿਕਲਦਾ ਧੂੰਆਂ, ਚਾਹੇ ਉਹ ਰੌਲੇ ਵਾਲਾ ਪ੍ਰਦੂਸ਼ਣ ਹੈ ਤੇ ਚਾਹੇ ਉਹ ਹਵਾ ਵਾਲਾ ਪ੍ਰਦੂਸ਼ਣ ਹੈ। ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਤੁਸੀਂ, ਅਸੀਂ, ਸਮਾਜ, ਮਨੁੱਖ। ਤੇ ਇਸ ਸਿਸਟਮ ਨੂੰ ਸਹੀ ਕਰਨਾ ਕਿਹਨੇ ਹੈ? ਸੂਬਾਈ ਸਰਕਾਰਾਂ, ਕੇਂਦਰ ਸਰਕਾਰਾਂ, ਪ੍ਰਸ਼ਾਸਨ, ਉਹਨਾਂ ਦਾ ਰੋਲ ਕਿੱਥੇ ਹੈ? ਜੇ ਪ੍ਰਸ਼ਾਸਨ ਦੀਵਾਲੀਆਂ ਲੈਣ 'ਚ ਐ ਮਤਲਬ ਰੁਝੇਵਿਆਂ 'ਚ ਰੁੱਝਿਆ ਰਹੂਗਾ, ਅਫਸਰ ਅਧਿਕਾਰੀਆਂ ਦਾ ਕੰਮ ਇਹੀ ਹੈ ਕਿ ਮੱਥਾ ਸਾਨੂੰ ਟੇਕ ਜੋ, ਤੇ ਫਿਰ ਕੰਮ ਕਿਵੇਂ ਦਰੁਸਤ ਹੋਊਗਾ ਜਨਾਬ? ਦਿੱਲੀ ਦਿੱਲੀ ਨੂੰ ਦਰੁਸਤ ਕਰੋ, ਨਾ ਕਿ ਦੋਸ਼ ਪੰਜਾਬ ਦੇ ਸਿਰ ਤੇ ਮੜ੍ਹੋ। ਤੇ ਆਹ ਝੋਨੇ ਦੀ ਖਰੀਦ ਦਾ ਮਸਲਾ ਵੀ ਗੰਭੀਰ ਹੈ। ਮੁਹੰਮਦ ਮੁਸਤਫਾ, ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੀ ਧਰਮ ਪਤਨੀ ਰਜ਼ੀਆ ਸੁਲਤਾਨਾ ਮਲੇਰਕੋਟਲੇ ਤੋਂ ਐਮਐਲਏ ਵੀ ਰਹੀ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੀ। ਉਹਨਾਂ ਦਾ ਨੌਜਵਾਨ ਮੁੰਡਾ ਅਕੀਲ ਅਖਤਰ, ਮੁੱਢਲੀ ਖਬਰ ਪਰਿਵਾਰ ਨੇ ਦਿੱਤੀ ਸੀ ਕਿ ਜੀ ਉਹ ਕੋਈ ਦਵਾਈ ਗਲਤ ਖਾ ਗਿਆ, ਓਵਰਡੋਜ਼ ਹੋ ਗਈ ਦਵਾਈ ਦੀ, ਉਹਦੇ ਕਰਕੇ ਉਹਦੀ ਮੌਤ ਹੋ ਗਈ। ਪੋਸਟਮਾਰਟਮ ਦੇ ਵਿੱਚ ਬਾਂਹ ਦੇ ਉੱਤੇ ਸਰਿੰਜ ਦਾ ਨਿਸ਼ਾਨ ਹੈ ਤੇ ਇਸ ਤੋਂ ਬਾਅਦ ਮਲੇਰਕੋਟਲੇ ਨਾਲ ਸੰਬੰਧਿਤ ਇੱਕ ਵਿਅਕਤੀ ਸਾਹਮਣੇ ਆ ਕੇ ਸ਼ਿਕਾਇਤ ਦੇ ਰੂਪ 'ਚ ਦੱਸਦਾ ਜੀ ਕਿ ਮੈਂ ਗਵਾਂਢੀ ਹਾਂ ਜੀ ਇਹਨਾਂ ਦਾ, ਇਹ ਇਹ ਕੁਛ ਕਰਦੇ ਸੀ ਜੀ। ਉਹਦੀ ਵੀਡੀਓ ਪੁਰਾਣੀਆਂ ਸਾਹਮਣੇ ਆ ਗਈਆਂ ਮੁੰਡੇ ਦੀਆਂ, ਜਿਹੜੀਆਂ ਕੁਝ ਦੇਰ ਪਹਿਲਾਂ ਦੀਆਂ, ਤੇ ਉਸ ਵੀਡੀਓ ਦੇ ਵਿੱਚ ਜਿਹੋ ਜਿਹੇ ਉਹਨੇ ਦੋਸ਼ ਆਪਣੇ ਪਿਓ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਮੜ੍ਹੇ, ਤੇ ਉਸੇ ਘੇਰੇ 'ਚ ਉਹਨੇ ਆਪਣੀ ਮਾਂ ਨੂੰ, ਭੈਣ ਨੂੰ, ਪਤਨੀ ਨੂੰ ਰੱਖਿਆ। ਉਹਦੇ ਆਧਾਰ ਤੇ, ਕਿਉਂਕਿ ਹੁਣ ਟੱਬਰ ਪੰਚਕੂਲੇ ਰਹਿੰਦਾ ਸੀ, ਉਸ ਨੌਜਵਾਨ ਮੁੰਡੇ ਦੀ ਮੌਤ ਪੰਚਕੂਲੇ ਹੋਈ ਹੈ, ਤੇ ਉਹ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਉਸ ਮੁੰਡੇ ਦੀ ਜਿਹਦੀ ਮੌਤ ਹੋਈ ਉਹਦੇ ਪਿਓ ਦੇ ਨਾਲ ਨਾਲ, ਮੁਸਤਫਾ ਦੇ ਨਾਲ ਨਾਲ ਉਹਦੀ ਮਾਂ ਜਿਹੜੀ ਮੁਸਤਫਾ ਦੀ ਪਤਨੀ ਸੀ, ਅਕੀਲ ਦੀ ਮਾਂ ਰਜ਼ੀਆ ਸੁਲਤਾਨਾ ਤੇ ਉਸ ਨੌਜਵਾਨ ਮੁੰਡੇ ਦੀ ਪਤਨੀ ਤੇ ਭੈਣ ਤੇ ਵੀ ਹੱਤਿਆ ਦਾ ਕੇਸ ਦਰਜ ਕਰ ਲਿਆ। ਤੇ ਇਸ ਨੇ ਕਈ ਸਵਾਲ ਖੜੇ ਕਰਤੇ, ਕਿਉਂਕਿ ਪਹਿਲਾਂ ਵੀਡੀਓ ਨੇ ਸਵਾਲ ਖੜੇ ਕੀਤੇ, ਜਿਹੜੀ ਵੀਡੀਓ ਦੇ ਵਿੱਚ ਉਹ ਬੱਚਾ ਆਪਣੇ ਪਿਓ ਦੇ ਉੱਤੇ, ਆਪਣੇ ਪਰਿਵਾਰ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਾਉਂਦਾ ਹੈ ਕਿ ਜੀ ਇਹ ਮੈਨੂੰ ਮਾਰਨਾ ਚਾਹੁੰਦੇ ਸੀ ਜੀ, ਮੇਰੀ ਪਤਨੀ ਨਾਲ ਸੰਬੰਧ ਨੇ ਜੀ, ਇਹ ਤਾਂ ਮੈਨੂੰ ਖਤਮ ਕਰਨਾ ਚਾਹੁੰਦੇ ਸੀ, ਇਹਨਾਂ ਦੀ ਇਹ ਸਾਜ਼ਿਸ਼ ਹੈ ਜੀ। ਤੇ ਕਾਰਵਾਈ ਤੋਂ ਬਾਅਦ ਆਖਰ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੇ ਮੂੰਹ ਖੋਲ੍ਹਿਆ। ਮੁਹੰਮਦ ਮੁਸਤਫਾ ਹੁਣ ਕਹਿੰਦੇ ਜੀ ਮੈਂ ਤਾਂ ਇੱਕ ਪੁੱਤ ਗਵਾਇਆ, ਇਸ ਲਈ ਮੈਨੂੰ ਤਕਲੀਫ ਹੈ। ਮੁਹੰਮਦ ਮੁਸਤਫਾ ਜੀ, ਪੁੱਤ ਪੰਜਾਬ ਨੇ ਵੀ ਬਹੁਤ ਗਵਾਇਆ ਹੈ ਤੇ ਉਹ ਵੀ ਕਿਸੇ ਦੇ ਪੁੱਤ ਸੀ, ਤਾਂ ਤੁਹਾਨੂੰ ਤਕਲੀਫ ਨਹੀਂ ਹੋਈ ਕਿਉਂਕਿ ਤਾਂ ਤੁਹਾਡੇ ਜਵਾਕ ਨਹੀਂ ਸੀ। ਸਾਨੂੰ ਨਹੀਂ ਪਤਾ ਇਹ ਤਕਲੀਫ ਕੀ ਹੈ। ਜੋ ਮੁੰਡਾ ਦੋਸ਼ ਲਾ ਰਿਹਾ ਉਹ ਕਿੰਨੇ ਸੱਚੇ ਨੇ, ਜਿੰਨੀ ਸਫਾਈ ਤੁਸੀਂ ਦੇ ਰਹੇ ਹੋ ਕਿੰਨੀ ਸੱਚੀ ਹੈ, ਇਹ ਅਦਾਲਤ ਨੇ ਤੈਅ ਕਰਨਾ ਹੈ, ਇਹ ਸਿੱਟ ਨੇ ਤੈਅ ਕਰਨਾ ਜਿਹੜੀ ਜਾਂਚ ਕਰ ਰਹੀ ਹੈ। ਪਰ ਕੁਦਰਤ ਕੀ ਕੋਈ ਇਨਸਾਫ ਕਰ ਦਿੰਦੀ ਹੈ? ਕੁਦਰਤ ਕੀ ਜਵਾਬ ਦਿੰਦੀ ਹੈ? ਕਿ ਇੱਥੇ ਹੀ ਨਰਕ ਸਵਰਗ ਹੈ? ਲੋਕ ਆਪਣੇ ਆਪ ਨਾਲ ਇਹ ਗੱਲਾਂ ਕਰ ਰਹੇ ਨੇ। ਪੰਜਾਬ ਦੇ ਪਿੰਡਾਂ ਦੀਆਂ ਸੱਥਾਂ 'ਚ ਇਹ ਗੱਲਾਂ ਹੋ ਰਹੀਆਂ ਨੇ। ਉਸ ਬੱਚੇ ਦਾ ਜਾਣਾ ਦੁੱਖਭਾਗੀ ਹੈ, ਮੰਦਭਾਗਾ ਹੈ। ਕੀ ਉਹ ਤੁਹਾਡੀ ਕਰਨੀਆਂ ਦਾ ਫਲ ਭੋਗ ਗਿਆ?
ਸਵਾਲ ਹੈ ਜਨਾਬ, ਕਿਉਂਕਿ ਉਹ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜੋ ਘਟਨਾਕ੍ਰਮ ਪੰਜਾਬ 'ਚ ਵਾਪਰੇ ਝੂਠੇ ਪੁਲਿਸ ਮੁਕਾਬਲਿਆਂ 'ਚ, ਉਸ ਸ਼ੀਸ਼ੇ 'ਚ ਤੁਹਾਨੂੰ ਵੀ ਤਾਰਿਆ ਜਾਂਦਾ ਹੈ। ਤੁਸੀਂ ਵੀ ਕਈ ਤਰ੍ਹਾਂ ਦੇ ਸਵਾਲਾਂ ਦੇ ਘੇਰੇ 'ਚ ਰਹੇ ਹੋ ਆਪਣੇ ਕਾਰਜਕਾਲ ਦੌਰਾਨ। ਉਸ ਸਮੇਂ ਵੀ ਕਈ ਘਰਾਂ 'ਚ ਸੱਥਰ ਵਿਛੇ, ਉਸ ਸਮੇਂ ਕਈ ਮਾਵਾਂ ਨੇ ਵੈਣ ਪਾਏ, ਉਹ ਵੀ ਕਿਸੇ ਦੇ ਪੁੱਤਰ ਸੀ ਜਨਾਬ। ਚਲੋ, ਮੈਂ ਅੱਜ ਤੁਹਾਡੀ ਘਟਨਾ ਦੇ ਹਵਾਲੇ ਨਾਲ ਜੇ ਜ਼ਿਕਰ ਕਰਾਂ ਤਾਂ ਤੁਸੀਂ ਹੁਣ ਸਫਾਈ ਦੇਣ ਲਈ ਸਾਹਮਣੇ ਆਏ ਹੋ। ਮੁਹੰਮਦ ਮੁਸਤਫਾ ਟੈਲੀਵਿਜ਼ਨਾਂ ਤੇ ਆ ਰਹੇ ਨੇ, ਮੀਡੀਆ ਸਾਹਮਣੇ ਬੋਲ ਰਹੇ ਨੇ। ਹੁਣ ਉਹ ਕਹਿ ਰਹੇ ਨੇ ਕਿ ਮੇਰਾ ਮੁੰਡੇ ਦਾ ਤਾਂ ਚਾਲੀ ਫੀਸਦੀ ਦਿਮਾਗ ਹੀ ਕੰਮ ਨਹੀਂ ਕਰਦਾ ਸੀ, ਉਹ ਇੱਕ ਅਜਿਹੀ ਬਿਮਾਰੀ ਨਾਲ ਪੀੜਤ ਸੀ ਕਿ ਉਹ ਤੋਂ ਬਾਅਦ ਉਹ ਨਸ਼ਾ ਲੈਣ ਲੱਗ ਪਿਆ। ਹੈਂ, ਜਿਹੜੇ ਪੰਜਾਬ ਜਿਸ ਦਲਦਲ 'ਚ ਧਸਿਆ ਉਸ 'ਚ ਮੇਰਾ ਮੁੰਡਾ ਧਸ ਗਿਆ। ਤੇ ਜਦੋਂ ਉਹ ਉਹਦੀ ਦਿਮਾਗੀ ਸਥਿਤੀ ਇਹ ਹੁੰਦੀ ਸੀ, ਉਹ ਕਦੇ ਮੇਰੇ ਸਿਕਿਉਰਿਟੀ ਗਾਰਡਾਂ ਨੂੰ ਥੱਪੜ ਮਾਰ ਦਿੰਦਾ ਸੀ, ਕਦੇ ਆਪਣੀ ਮਾਂ ਦੇ ਕਮਰੇ 'ਚ ਅੱਗ ਲਾਉਂਦਾ ਸੀ। ਇੱਕ ਵਾਰ ਤਾਂ ਆਪਣੀ ਘਰਵਾਲੀ ਨੂੰ ਮੁਕਾਉਣ ਦੀ ਉਹ ਕੋਸ਼ਿਸ਼ ਕਰ ਲਈ ਸੀ, ਮੈਂ ਪੁਲਿਸ ਕੋਲ ਭੇਜਿਆ, ਸ਼ਾਮ ਨੂੰ ਫਿਰ ਟੱਬਰ ਰੋਣ ਲੱਗ ਪਿਆ, ਮੈਨੂੰ ਛੁਡਾਉਣਾ ਪਿਆ। ਕਈ ਵਾਰ ਮੈਂ ਪੁਲਿਸ ਨੂੰ ਚੁਕਾਇਆ, ਉਹ ਅਜਿਹੀਆਂ ਹਰਕਤਾਂ ਕਰਦਾ ਸੀ, ਗੁੱਸਾ ਆ ਜਾਂਦਾ ਸੀ ਤੇ ਜਦੋਂ ਗੁੱਸਾ ਠੰਡਾ ਹੋ ਜਾਂਦਾ ਸੀ ਫਿਰ ਮਾਫੀਆਂ ਹੀ ਮੰਗਦਾ ਸੀ। ਉਸੇ ਗੁੱਸੇ 'ਚ, ਉਸੇ ਬਿਮਾਰੀ 'ਚ ਉਹਨੇ ਵੀਡੀਓ ਬਣਾਤੀ। ਬਹੁਤ ਕੁਛ ਕਿਹਾ ਤੁਸੀਂ। ਤੇ ਤੁਸੀਂ ਇਹ ਵੀ ਕਿਹਾ ਕਿ ਜੀ ਚੰਗੀ ਗੱਲ ਹੋਈ ਕਿ ਉਹਦੀ ਸ਼ਿਕਾਇਤ ਦੇ ਆਧਾਰ ਤੇ ਇਹ ਕਾਰਵਾਈ ਅੱਗੇ ਤੁਰੀ ਹੈ ਤੇ ਜਾਂਚ ਜੇ ਪੰਜਾਬ 'ਚ ਹੁੰਦੀ ਸ਼ਾਇਦ ਕਹਿੰਦੇ ਜੀ ਮੈਂ ਬਚਾ ਲੈਂਦਾ ਤਾਂ ਮੇਰੇ ਤੇ ਦੋਸ਼ ਲੱਗਣੇ ਸੀ ਕਿ ਮੈਂ ਬਚਾ ਲਿਆ ਜੀ, ਇਸ ਲਈ ਚੰਗੀ ਗੱਲ ਹੈ ਪੰਚਕੂਲੇ 'ਚ ਹੈ, ਨਾ ਉੱਥੇ ਮੇਰੀ ਸਰਕਾਰ ਹੈ, ਨਾ ਮੇਰਾ ਲੈਣ ਦੇਣਾ ਹੈ, ਇਸ ਲਈ ਕਹਿੰਦੇ ਜੀ। ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਖੁਦ ਉੱਤੇ ਆਪਣੇ ਪੁੱਤਰ ਅਕੀਲ ਅਖਤਰ ਦੀ ਹੱਤਿਆ ਦੇ ਕੇਸ ਦੇ ਹੋਣ ਤੋਂ ਬਾਅਦ ਪਹਿਲੀ ਵਾਰ ਮੀਡੀਆ ਸਾਹਮਣੇ ਆਏ ਨੇ। ਇਹ ਕੇਸ ਪੰਚਕੂਲਾ 'ਚ ਦਰਜ ਹੋਇਆ। ਅਕੀਲ ਅਖਤਰ ਦੀ ਮੌਤ ਹੋਈ ਹੈ। ਮੁਸਤਫਾ ਨੇ ਆਪਣੇ ਪੁੱਤਰ ਦੀ ਮੌਤ ਨੂੰ ਲੈ ਕੇ ਬਹੂ ਤੋਂ ਲੈ ਕੇ ਆਪਣੇ ਰਿਸ਼ਤਿਆਂ ਤੱਕ ਦੇ ਲਈ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ। ਉਹਨਾਂ ਕਿਹਾ ਕਿ ਇਹ ਬਹੁਤ ਮੰਦਭਾਗਾ ਹੈ, ਮੇਰੇ ਪੁੱਤਰ ਦੀ ਮੌਤ ਦਾ ਦਰਦ ਮੈਂ ਹੀ ਸਮਝ ਸਕਦਾ। ਇਹੀ ਤਾਂ ਅਸੀਂ ਸਵਾਲ ਕਰ ਰਹੇ ਹਾਂ ਜਨਾਬ ਕਿ ਪੁੱਤ ਦੀ ਮੌਤ ਦਾ ਦਰਦ ਉਹਦੀ ਮਾਂ, ਉਹਦੇ ਪਿਓ, ਉਹਦੇ ਭੈਣ ਭਰਾ, ਉਹਦਾ ਪਰਿਵਾਰ ਹੀ ਸਮਝ ਸਕਦਾ। ਜਿਸ ਨੇ ਆਪਣਾ ਪੁੱਤਰ ਖੋਇਆ ਕਹਿੰਦੇ ਉਸੇ ਨੂੰ ਪਤਾ ਹੈ। ਇਹੀ ਅਸੀਂ ਕਹਿ ਰਹੇ ਹਾਂ ਜਨਾਬ, ਜਿਸ ਜਿਸ ਨੇ ਆਪਣੇ ਪੁੱਤਰ ਖੋਏ ਨੇ ਨਾ, ਉਹਨਾਂ ਨੂੰ ਪਤਾ ਹੈ। ਦੁਨੀਆ ਵਿੱਚ ਇਸ ਤੋਂ ਵੱਡਾ ਕਹਿੰਦੇ ਕੋਈ ਦੁੱਖ ਨਹੀਂ ਹੁੰਦਾ। ਬਿਲਕੁਲ ਜੀ, ਇਹੀ ਅਸੀਂ ਕਹਿ ਰਹੇ ਹਾਂ ਕਿ ਦੁੱਖ ਕਿੰਨੇ ਪੰਜਾਬ ਨੇ ਹੰਢਾਇਆ, ਕਿਹਨਾਂ ਕਿਹਨਾਂ ਘਰਾਂ ਨੇ ਹੰਢਾਇਆ, ਕਿਹੜੇ ਕਿਹੜੇ ਪਾਸਿਓਂ ਵੀ ਹੰਢਾਇਆ। ਇਕੱਲਾ ਇਹ ਸਵਾਲ ਨਹੀਂ ਗਾ ਕਿ ਇੱਕ ਪਾਸਿਓਂ, ਕਈ ਪਾਸਿਓਂ ਹੰਢਾਇਆ ਪੰਜਾਬ ਨੇ ਦੁੱਖ। ਮੁਹੰਮਦ ਮੁਸਤਫਾ ਨੇ ਕਿਹਾ ਕਿ ਮੇਰੇ ਬੇਟੇ ਦੀ ਮੌਤ ਤੋਂ ਬਾਅਦ ਮੈਂ ਗਮ ਵਿੱਚ ਸੀ, ਮੈਂ ਕਿਸੇ ਦਾ ਫੋਨ ਤੱਕ ਨਹੀਂ ਲੈ ਰਿਹਾ ਸੀ, ਮੇਰੇ ਅੰਦਰ ਹਿੰਮਤ ਨਹੀਂ ਸੀ, ਮੇਰੇ ਅੰਦਰ ਬਾਪ ਬਹੁਤ ਐਕਟਿਵ ਸੀਗਾ ਜਿਹੜਾ ਮੈਨੂੰ ਪੀੜ ਦੇ ਰਿਹਾ ਸੀ। ਮੇਰਾ ਪੈਂਤੀ ਸਾਲ ਦਾ ਮੁੰਡਾ ਗਿਆ ਸੀ। ਹੁਣ ਉਹ ਕਹਿੰਦੇ ਕਿ ਅਠਾਰਾਂ ਸਾਲ ਤੋਂ ਮੇਰਾ ਮੁੰਡਾ ਇਸ ਬਿਮਾਰੀ ਨਾਲ ਪੀੜਤ ਸੀ, ਜਿਹਦੇ ਕਰਕੇ ਉਹ ਅਜਿਹੀਆਂ ਹਰਕਤਾਂ ਕਰਦਾ ਸੀ ਤੇ ਬਹੂ ਦੀ ਜਾਨ ਜਾਂਦੇ ਜਾਂਦੇ ਵੀ ਇੱਕ ਵਾਰ ਤਾਂ ਬਚੀ ਆ। ਉਸਦਾ ਦਿਮਾਗ ਚਾਲੀ ਫੀਸਦੀ ਡੈਮੇਜ ਹੋ ਗਿਆ ਸੀ, ਦੋ ਹਜ਼ਾਰ ਛੇ ਤੋਂ ਨਸ਼ੇ ਦੀ ਗ੍ਰਿਫਤ 'ਚ ਸੀ।
ਤੇ ਪੰਜਾਬ ਪੁਲਿਸ ਜਾਣਦੀ ਹੈ ਕਿ ਮੇਰੇ ਮੁੰਡੇ ਨੂੰ ਗਲਤ ਆਦਤਾਂ ਪੈ ਗਈਆਂ ਸੀ ਤੇ ਉਹ ਤੋਂ ਬਾਅਦ ਮੈਂ ਕਈ ਵਾਰ ਪੰਜਾਬ ਪੁਲਿਸ ਤੱਕ ਉਸ ਦੀ ਸ਼ਿਕਾਇਤ ਵੀ ਕੀਤੀ, ਉਹਨੂੰ ਚੁਕਾਇਆ ਵੀ, ਫੜਾਇਆ ਵੀ, ਅਸੀਂ ਸੈਂਟਰ ਤੱਕ ਵੀ ਲੈ ਜਾਂਦੇ ਰਹੇ, ਪਰ ਉਹ ਸੁਧਰ ਨਹੀਂ ਸਕਿਆ। ਤੇ ਕਹਿੰਦੇ ਜੀ ਉਹਨਾਂ ਨੇ ਮੌਤ ਦੇ ਦਿਨ ਜੋ ਹੋਇਆ ਉਹ ਵੀ ਦੱਸਿਆ ਤੇ ਉਹਨਾਂ ਨੇ ਆਪਣੇ ਰਿਸ਼ਤਿਆਂ ਨੂੰ ਲੈ ਕੇ ਜਿਹੜਾ ਉਹਦੇ ਸਵਾਲ ਖੜ੍ਹੇ ਕੀਤੇ ਨੇ। ਉਹ ਕਹਿੰਦੇ ਉਹ ਤਾਂ ਇੱਥੋਂ ਤੱਕ ਕਹਿੰਦਾ ਸੀ ਕਿ ਸਾਡੇ ਘਰੇ ਜਿਹੜੇ ਰਾਜਨੀਤਿਕ ਪ੍ਰਸ਼ਾਸਨਿਕ ਲੋਕ ਮਿਲਣ ਆਉਂਦੇ ਨੇ, ਉਹ ਕਹਿੰਦਾ ਸੀ ਕਿ ਜੀ ਅਸੀਂ ਤਾਂ ਧੰਦਾ ਕਰਦੇ ਹਾਂ, ਕੋਠਾ ਚਲਾਉਂਦੇ, ਕਹਿੰਦਾ ਇੱਥੋਂ ਤੱਕ ਸਾਨੂੰ ਮੜ੍ਹਦਾ ਸੀ। ਇਸ ਲਈ ਕਹਿੰਦਾ ਕਿ ਉਹ ਮਾਨਸਿਕ ਰੋਗੀ ਸੀ ਤੇ ਉਹਦੇ ਵਿੱਚੋਂ ਉਹਨਾਂ ਨੇ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਇਹ ਵੀ ਦਮ ਭਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਟ ਇਸ ਮਾਮਲੇ ਦਾ ਇਨਸਾਫ ਕਰੂਗੀ। ਤੇ ਕੁਝ ਤਰ੍ਹਾਂ ਇਹਨੂੰ ਆਉਂਦੇ ਰਜ਼ੀਆ ਸੁਲਤਾਨਾ ਦਾ ਨਾਂ ਜਾਂ ਉਹਨਾਂ ਦੇ ਪਰਿਵਾਰ ਦੇ ਹੋਰ ਮੈਂਬਰਾਂ ਦੇ ਨਾਂ ਦੇ ਆਧਾਰ ਤੇ ਵੀ ਦੇਖਦੇ ਆ ਕਿ ਕੀ ਇਹ ਵੀਹ ਸੌ ਸਤਾਈ ਤੋਂ ਪਹਿਲਾਂ ਉਹਨਾਂ ਦਾ ਰਾਹ ਰੋਕਿਆ ਜਾ ਰਿਹਾ, ਇਸ ਲਈ ਵੀ ਇਹ ਨਾਮ ਦਰਜ ਹੋਏ ਨੇ। ਕੁਝ ਇਸ ਨੂੰ ਇਸ ਨਜ਼ਰੀਏ ਤੋਂ ਵੀ ਦੇਖ ਰਹੇ ਨੇ। ਪਰ ਮੁੰਡੇ ਦੀ ਵੀਡੀਓ ਤੇ ਬੇਸ਼ੱਕ ਉਹ ਵਿਅਕਤੀ ਕਹਿੰਦੇ ਗਵਾਂਢੀ ਨਾ ਹੋਵੇ ਜਿਹਦੀ ਸ਼ਿਕਾਇਤ ਆ, ਉਹ ਰਹਿੰਦਾ ਉਸੇ ਮੁਹੱਲੇ 'ਚ ਆ, ਗਲੀਆਂ ਛੱਡ ਕੇ, ਪਰ ਉੱਥੇ ਕਿੰਨਾ ਕੁ ਰਹਿੰਦਾ ਕਿੰਨਾ ਕੁ ਨਹੀਂ ਹੈ, ਤੇ ਪਰ ਉਹਦੇ ਵੀ ਕਈ ਰਾਜਨੀਤਿਕ ਧਿਰਾਂ ਤੱਕ ਪਹੁੰਚ ਅਪਰੋਚ ਰਹੀ ਆ, ਹੈ ਨਾ, ਉਹਦੀਆਂ ਉਹ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਇਸ ਲਈ ਇਹਦੇ ਵਿੱਚ ਰਾਜਨੀਤੀ ਵੀ ਸ਼ਾਮਲ ਹੁੰਦੀ ਜਾ ਰਹੀ ਹੈ ਹੁਣ ਘਟਨਾ ਤੋਂ ਬਾਅਦ, ਤੇ ਉਹਦੇ ਉੱਤੇ ਵੀ ਸਭ ਦੀ ਨਿਗਾਹ ਰਹਿਣੀ। ਹੁਣ ਦੇਖਦੇ ਹਾਂ ਜੀ, ਹੱਤਿਆ ਦਾ ਕੇਸ ਦਰਜ ਹੋ ਗਿਆ, ਸਿੱਟ ਬਣ ਗਈ ਹੈ ਤੇ ਉਹ ਜਾਂਚ ਕਰੇਗੀ, ਇਨਕੁਆਇਰੀ ਕਰੇਗੀ, ਉਹਦੇ ਵਿੱਚ ਕੌਣ ਕੌਣ ਦੋਸ਼ੀ ਸਾਬਤ ਹੁੰਦਾ, ਕੌਣ ਕੌਣ ਬੇਗੁਨਾਹ ਸਾਬਤ ਹੁੰਦਾ, ਆਉਣ ਵਾਲਾ ਵਕਤ ਤੈਅ ਕਰੇਗਾ। ਪਰ ਇਸ ਘਟਨਾ ਨੇ ਮੁਸਤਫਾ ਹੋਰਾਂ ਨੂੰ ਆਪਣਾ ਉਹ ਟਾਈਮ ਵੀ ਯਾਦ ਦਿਵਾਇਆ ਹੋਊਗਾ ਜਦੋਂ ਤੁਸੀਂ ਆਪਣੀ ਵਰਦੀ ਦੇ ਧੌਂਸ ਦੇ ਵਿੱਚ ਕਿੰਨਿਆਂ ਨੂੰ ਮਸਲ ਕੇ ਲੰਘੇ ਹੋਵੋਗੇ ਜਾਂ ਧਾਇਆ ਹੋਊਗਾ ਜਨਾਬ। ਚਲੋ ਗੱਲ ਆਪਾਂ ਹਰਿਆਣੇ 'ਚ ਵਾਪਰੇ ਇਸ ਘਟਨਾਕ੍ਰਮ ਦੀ ਕਰ ਰਹੇ ਹਾਂ। ਪਿਛਲੇ ਦਿਨੀ ਉਹਨਾਂ ਦਾ ਇੱਕ ਅਧਿਕਾਰੀ ਪੂਰਨ ਕੁਮਾਰ, ਫਿਰ ਇੱਕ ਸੰਦੀਪ ਸਿੰਘ, ਫਿਰ ਹੁਣ ਆ ਹਰਿਆਣੇ 'ਚ ਪੰਚਕੂਲਾ 'ਚ ਇਹ ਘਟਨਾ, ਤੇ ਹਰਿਆਣੇ ਦੀ ਪੁਲਿਸ ਕਾਫੀ ਚਰਚਾ 'ਚ ਆ। ਪਰ ਉਸ ਦੇ ਬਾਵਜੂਦ ਹਰਿਆਣੇ ਦੇ ਡੀਜੀਪੀ ਹੋਰਾਂ ਲਗਾਤਾਰ ਜਿਹੜੇ ਨਵੇਂ ਡੀਜੀਪੀ ਹੁਣ ਲੱਗੇ ਨੇ, ਹੈ ਨਾ, ਉਹ ਡੀਜੀਪੀ ਹੋਰਾਂ ਦੀ ਇੱਕ ਚਿੱਠੀਆਂ ਕਾਫੀ ਚਰਚਾ 'ਚ ਆ ਰਹੀਆਂ ਨੇ। ਉਹਨਾਂ ਦੀ ਚੌਥੀ ਚਿੱਠੀ ਆ ਹੁਣ ਜਿਹੜੀ, ਕਿਉਂਕਿ ਪੂਰਨ ਕੁਮਾਰ ਦੇ ਮਾਮਲੇ 'ਚ ਡੀਜੀਪੀ ਨੂੰ ਛੁੱਟੀ ਤੇ ਭੇਜਿਆ ਤੇ ਉਹ ਤੋਂ ਬਾਅਦ ਚਾਰਜ ਮਿਲਿਆ। ਸੋ ਹਰਿਆਣਾ ਦੇ ਨਵੇਂ ਡੀਜੀਪੀ ਓਪੀ ਸਿੰਘ ਨੇ ਪੁਲਿਸ ਕਰਮੀਆਂ ਨੂੰ, ਅਫਸਰਾਂ, ਅਧਿਕਾਰੀਆਂ ਨੂੰ ਇੱਕ ਚਿੱਠੀ ਕੱਢੀ ਹੈ। ਪਹਿਲਾਂ ਇੱਕ ਚਿੱਠੀ, ਦੂਜੀ ਚਿੱਠੀ, ਹੁਣ ਚੌਥੀ ਚਿੱਠੀ ਕਾਫੀ ਚਰਚਾ 'ਚ ਹੈ। ਇਹ ਚਿੱਠੀ ਹੈ ਹਰਿਆਣਾ ਦੇ ਹਵਾਲੇ ਨਾਲ, ਪਰ ਮੈਂ ਇਸ ਨੂੰ ਪੰਜਾਬ ਦੇ ਹਵਾਲੇ ਨਾਲ ਵੀ ਦੇਖ ਰਿਹਾ ਕਿ ਜੇ ਕਾਸ਼ ਪੰਜਾਬ 'ਚ ਵੀ ਅਜਿਹਾ ਹੋ ਜਾਵੇ। ਹਰਿਆਣਾ ਦੇ ਡੀਜੀਪੀ ਨੇ ਚੌਥਾ ਲੈਟਰ ਲਿਖਦਿਆਂ ਹੋਇਆਂ ਉਹਦੇ ਵਿੱਚ ਬਕਾਇਦਾ ਤੌਰ ਤੇ ਪਬਲਿਕ ਡੀਲਿੰਗ ਲਈ ਆਮ ਲੋਕਾਂ ਨਾਲ ਮਿਲਵਰਤਨ ਪੁਲਿਸ ਦਾ ਕਿਹੋ ਜਿਹਾ ਹੋਵੇ, ਇਹਨੂੰ ਲੈ ਕੇ ਸਖਤ ਹਦਾਇਤਾਂ ਕੀਤੀਆਂ। ਉਹਨਾਂ ਨੇ ਐਸਐਚਓ ਤੋਂ ਲੈ ਕੇ ਡੀਐਸਪੀ ਤੱਕ, ਏਸੀਪੀ ਤੱਕ, ਐਸਪੀ ਤੱਕ, ਡੀਸੀਪੀ ਤੱਕ, ਸੀਪੀ, ਆਈਜੀ, ਏਡੀਜੀ, ਸਾਰਿਆਂ ਰੈਂਕ ਤੱਕ ਉਹ ਕਹਿੰਦੇ ਵੀ ਜਦੋਂ ਤੁਹਾਨੂੰ ਆਮ ਲੋਕ ਮਿਲਣ ਆਉਣ ਤਾਂ ਤੁਹਾਡੇ ਦਫ਼ਤਰ ਦੇ ਵਿੱਚ ਇੱਕ ਵਿਜ਼ਟਰ ਰੂਮ ਹੋਣਾ ਜ਼ਰੂਰੀ ਹੈ।
ਥਾਣੇ ਦੇ ਅੰਦਰ, ਦਫ਼ਤਰ ਦੇ ਅੰਦਰ, ਜ਼ਿਲ੍ਹੇ ਦੇ ਪੱਧਰ ਤੇ ਤੁਹਾਡਾ ਦਫ਼ਤਰ ਹੈ, ਥਾਣੇ 'ਚ ਦਫ਼ਤਰ ਹੈ, ਜਿੱਥੇ ਵੀ ਹੈ, ਕਹਿੰਦੇ ਉੱਥੇ ਬੜੇ ਮੇਜ਼ ਚੱਕੋ। ਸਭ ਤੋਂ ਪਹਿਲਾਂ ਤਾਂ ਸਧਾਰਨ ਮੇਜ਼ ਰੱਖੋ। ਕੁਰਸੀ ਦੇ ਪਿੱਛੇ ਤੋਲੀਆ ਟੰਗਣਾ ਬੰਦ ਕਰੋ। ਕੁਰਸੀ ਉਹ ਰੱਖੋ ਜਿਹੀ ਜੀ ਸਾਹਮਣੇ ਵਾਲੇ ਨੂੰ ਬੈਠਣ ਲਈ ਹੈ। ਜਿਹੜਾ ਬੰਦਾ ਆਪਣਾ ਦੁੱਖ ਦਰਦ ਸੁਣਾਉਣ ਆਉਂਦਾ, ਤੁਹਾਨੂੰ ਆਪਣੀ ਤਕਲੀਫ ਦਾ ਹੱਲ ਕਢਾਉਣ ਆਉਂਦਾ, ਉਸ ਨੂੰ ਲੱਗੇ ਕਿ ਤੁਸੀਂ ਉਹਦੇ ਵਰਗੇ ਹੀ ਹੋ, ਉਹਦੀ ਗੱਲ ਸੁਣ ਰਹੇ ਹੋ। ਜੇ ਹੋਵੇ ਤਾਂ ਕਹਿੰਦੇ ਵਿਜ਼ਟਰ ਰੂਮ 'ਚ ਉੱਠ ਕੇ ਜਾਓ, ਉੱਥੇ ਬੈਠ ਕੇ ਜਾ ਕੇ ਸੋਫਿਆਂ ਦੇ ਉੱਤੇ ਉਹਨਾਂ ਦੀ ਗੱਲ ਸੁਣੋ। ਉਹ ਕਹਿੰਦੇ ਜਿਹੜੇ ਨਵੇਂ ਬੱਚੇ ਭਰਤੀ ਵਾਲੇ ਨੇ, ਉਹਨਾਂ ਦੇ ਟਾਈਮ ਟੇਬਲ ਬਣਾਓ, ਉਹ ਤੁਹਾਡੇ ਦਫ਼ਤਰਾਂ 'ਚ ਆਏ ਗਿਆਂ ਦੀ ਆਓ ਭਗਤ ਲਈ ਹੋਣ, ਤਾਂ ਕਿ ਉਹਨਾਂ ਨੂੰ ਵਿਵਹਾਰ ਸਮਝ ਆਵੇ ਕਿਵੇਂ ਕਰਨਾ ਅਸੀਂ ਲੋਕਾਂ ਨਾਲ। ਤੇ ਉਹ ਤੋਂ ਬਾਅਦ ਲੋਕਾਂ ਨੂੰ ਬਿਠਾ ਕੇ ਪਹਿਲਾਂ ਚਾਹ ਪਾਣੀ ਦਾ ਪ੍ਰਬੰਧ ਕਰੋ ਉਹਨਾਂ ਲਈ, ਫਿਰ ਉਹਨਾਂ ਦੀ ਗੰਭੀਰਤਾ ਨਾਲ ਗੱਲ ਸੁਣੋ। ਜਦੋਂ ਗੱਲ ਸੁਣਨੀ ਹੈ ਤਾਂ ਫੋਨ ਨਾ ਹੋਵੇ ਤੁਹਾਡੇ ਹੱਥਾਂ 'ਚ। ਤੇ ਜੇ ਦਫ਼ਤਰ ਵਿਜ਼ਟਰ ਰੂਮ ਬਣਾਉਣ ਲਈ ਨਹੀਂ ਹੈਗਾ ਤਾਂ ਦਫ਼ਤਰ 'ਚ ਬੈਠ ਕੇ ਸੁਣਨੀ ਹੈ ਤਾਂ ਆਪਣੀਆਂ ਕੁਰਸੀਆਂ ਦੇ ਸਾਈਜ਼, ਟੇਬਲਾਂ ਦੇ ਸਾਈਜ਼ ਬਦਲੋ, ਉਹਦੇ ਉੱਤੇ ਲੌ ਲਸ਼ਕਰ ਹਟਾਓ, ਆ ਪਿੱਛੇ ਤੋਲੀਆ ਟੰਗਣਾ ਬੰਦ ਕਰੋ। ਸਖਤ ਹਦਾਇਤ ਕੀਤੀ ਹੈ। ਤੇ ਕਹਿੰਦੇ ਜੇ ਅਜਿਹੀ ਨਾ ਮੈਨੂੰ ਜਾਣਕਾਰੀ ਮਿਲੀ ਕਿ ਅਜਿਹਾ ਹੋ ਰਿਹਾ ਤਾਂ ਮੈਂ ਪੇਸ਼ੀਆਂ ਪਵਾਉਂਗਾ ਤੁਹਾਡੀਆਂ। ਕੀ ਇੰਜ ਸੰਭਵ ਹੈ ਜੀ ਕਿ ਥਾਣੇ 'ਚ ਜਾਣ ਤੇ ਬੰਦੇ ਨੂੰ, ਜਿਹੜਾ ਸ਼ਿਕਾਇਤ ਕਰਨ ਵੀ ਜਾ ਰਿਹਾ ਹੈ, ਆਪਣੀ ਤਕਲੀਫ ਦਾ ਮਸਲੇ ਦਾ ਹੱਲ ਕਢਾਉਣ ਵੀ ਜਾ ਰਿਹਾ, ਉਹਨੂੰ ਡਰ ਲੱਗਣਾ ਬੰਦ ਹੋ ਜਾਵੇ? ਜੇ ਹੋ ਜਾਵੇ ਤਾਂ ਕਿੰਨੇ ਮਸਲੇ ਹੱਲ ਹੋ ਜਾਣ। ਪੁਲਿਸ ਲੋਕਾਂ ਦੀ ਸੇਵਾ ਲਈ ਹੈ, ਪ੍ਰਸ਼ਾਸਨ ਲੋਕਾਂ ਦੀ ਸੇਵਾ ਲਈ ਹੈ, ਪਰ ਲੋਕਾਂ ਨੂੰ ਥਾਣੇ, ਕਚਹਿਰੀ, ਦਫ਼ਤਰਾਂ 'ਚ ਜਾਂਦਿਆਂ ਡਰ ਕਿਉਂ ਲੱਗਦਾ, ਭੈ ਕਿਉਂ ਖਾਂਦਾ? ਔਰ ਉਹ ਵੀ ਉਹ ਜਿਹੜੇ ਆਪਣੀ ਤਕਲੀਫ ਲੈ ਕੇ ਜਾ ਰਹੇ ਨੇ। ਸੋ ਇਸ ਲਈ ਹਰਿਆਣਾ ਦੇ ਡੀਜੀਪੀ ਦੀ ਇਸ ਚਿੱਠੀ ਨੇ ਮੈਨੂੰ ਇਸ ਲਈ ਸਾਂਝਾ ਕਰਨ ਲਈ ਮਜਬੂਰ ਕੀਤਾ ਕਿ ਕਾਸ਼ ਪੰਜਾਬ 'ਚ ਵੀ ਅਜਿਹੀ ਕੋਈ ਪਹਿਲ ਕਦਮੀ ਹੋਵੇ, ਪੰਜਾਬ ਪੁਲਿਸ ਲੋਕਾਂ ਦਾ ਭਰੋਸਾ ਜਿੱਤ ਸਕੇ, ਲੋਕਾਂ ਨੂੰ ਲੱਗੇ ਕਿ ਸਾਡੀ ਸਹਾਇਤਾ ਲਈ ਹੈ, ਸਾਡੇ ਨਾਲ ਧੋਖਾ, ਧੱਕਾ, ਵਧੀਕੀ, ਵਸੂਲੀ ਲਈ ਨਹੀਂ ਹੈ। ਜੇ ਅਜਿਹਾ ਹੋ ਜਾਵੇ ਤਾਂ ਬਾਕਮਾਲ ਹੈ ਜੀ। ਬਹੁਤ ਬਹੁਤ ਸ਼ੁਕਰੀਆ।